ਹੁਣ ਜੇਕਰ ਇਹ ਕੰਮ ਨਹੀਂ ਕੀਤਾ ਤਾਂ ਤੁਹਾਡੀ ਗੱਡੀ ਦੇ ਸਾਰੇ ਕੰਮ ਰੁਕ ਜਾਣਗੇ। ਜੀ ਹਾਂ, ਟੋਲ ਬਕਾਇਆ ਰਿਹਾ ਤਾਂ ਤੁਹਾਡੇ ਉੱਤੇ ਇਹ ਪਾਬੰਦੀ ਲੱਗ ਜਾਏਗੀ, ਤੁਹਾਡੇ ਗੱਡੀ ਦੇ ਉੱਤੇ ਇਹ ਪਾਬੰਦੀ ਲੱਗ ਜਾਏਗੀ। ਕੀ ਆਖਿਰਕਾਰ ਇਹ ਕਾਰਨ ਹੈ, ਕਿਉਂ ਆਖਿਰਕਾਰ ਟੋਲ ਨਾ ਦੇਣ ਦੇ ਉੱਤੇ ਤੁਹਾਡੇ ਗੱਡੀ ਦੇ ਸਾਰੇ ਕੰਮ ਰੁਕਣ ਵਾਲੇ ਨੇ? ਰਾਸ਼ਟਰੀ ਰਾਜਮਾਰਗਾਂ ਦੇ ਉੱਤੇ ਯਾਤਰਾ ਕਰਨ ਵਾਲੇ ਜਿਹੜੇ ਵਾਹਨ ਮਾਲਕ ਨੇ, ਉਹਨਾਂ ਦੇ ਲਈ ਇਹ ਅਹਿਮ ਖਬਰ ਸਾਹਮਣੇ ਆ ਰਹੀ ਹੈ। ਕੇਂਦਰ ਸਰਕਾਰ ਨੇ ਟੋਲ ਟੈਕਸ ਵਸੂਲੀ ਨੂੰ ਹੋਰ ਪਾਰਦਰਸ਼ੀ ਅਤੇ ਸਖਤ ਬਣਾਉਣ ਦੇ ਲਈ ਇੱਕ ਵੱਡਾ ਕਦਮ ਚੁੱਕ ਲਿਆ। ਹੁਣ ਜੇਕਰ ਤੁਹਾਡੇ ਵਾਹਨ ਤੇ ਟੋਲ ਬਕਾਇਆ ਹੈ ਤਾਂ ਤੁਸੀਂ ਐਨਓਸੀ ਪ੍ਰਾਪਤ ਕਰਨ ਜਾਂ ਇਸ ਦੇ ਫਿਟਨੈਸ ਸਰਟੀਫਿਕੇਟ ਨੂੰ ਰੀਨਿਊ ਕਰਾਉਣ ਦੇ ਯੋਗ ਨਹੀਂ ਰਹੋਗੇ। ਸੜਕ ਆਵਾਜਾਈ ਅਤੇ ਰਾਜਮਾਰਗ ਮੰਤਰਾਲੇ ਨੇ ਕੇਂਦਰੀ ਮੋਟਰ ਵਾਹਨ ਯਾਨੀ ਕਿ ਦੂਜਾ ਸੋਧ ਨਿਯਮ 2026 ਨੂੰ ਸੂਚਿਤ ਕੀਤਾ ਹੈ ਕਿ ਇਹ ਨਵਾਂ ਨਿਯਮ ਕੇਂਦਰੀ ਮੋਟਰ ਵਾਹਨ ਨਿਯਮਾਂ 1979 ਦੇ ਵਿੱਚ ਮਹੱਤਵਪੂਰਨ ਬਦਲਾਅ ਕਰਦਾ ਹੈ। ਇਸ ਦਾ ਮੁੱਖ ਉਦੇਸ਼ ਇਲੈਕਟ੍ਰੋਨਿਕ ਟੋਲ ਸੰਗ੍ਰਹਿ ਨੂੰ ਮਜ਼ਬੂਤ ਕਰਨਾ ਤੇ ਟੋਲ ਚੋਰੀ ਨੂੰ ਖਤਮ ਕਰਨਾ ਹੈ। ਤਾਂ ਹੁਣ ਇਸ ਤੋਂ ਇਲਾਵਾ ਕਿਹਾ ਜਾ ਰਿਹਾ ਹੈ ਕਿ ਨਵੇਂ ਨਿਯਮਾਂ ਦੇ ਤਹਿਤ ਸਰਕਾਰ ਨੇ ਬਕਾਇਆ ਟੋਲ ਭੁਗਤਾਨਾਂ ਨੂੰ ਸਿੱਧੇ ਤੌਰ ਦੇ ਉੱਤੇ ਲਾਜ਼ਮੀ ਵਾਹਨ ਸੇਵਾਵਾਂ ਦੇ ਨਾਲ ਜੋੜ ਦਿੱਤਾ ਹੈ। ਉਹ ਕਿਹੜੀ ਪ੍ਰਕਿਰਿਆ ਹੈ ਜਿਸ ਦੇ ਨਾਲ ਤੁਸੀਂ ਇਹ ਸਭ ਕਰ ਸਕਦੇ ਹੋ? ਹੁਣ ਇੱਕ ਸਾਫ਼ ਟੋਲ ਰਿਕਾਰਡ ਹੁਣ ਲਾਜ਼ਮੀ ਹੋਣ ਵਾਲਾ ਹੈ ਇਹ ਪ੍ਰਕਿਰਿਆਵਾਂ ਦੇ ਲਈ। ਤਾਂ ਹੁਣ ਜੇਕਰ ਤੁਸੀਂ ਆਪਣਾ ਵਾਹਨ ਕਿਸੇ ਹੋਰ ਵਿਅਕਤੀ ਨੂੰ ਵੇਚਣਾ ਚਾਹੁੰਦੇ ਹੋ ਜਾਂ ਇਸ ਨੂੰ ਇੱਕ ਰਾਜ ਤੋਂ ਦੂਜੇ ਰਾਜ ਦੇ ਵਿੱਚ ਤਬਦੀਲ ਕਰਨਾ ਚਾਹੁੰਦੇ ਹੋ, ਤਾਂ ਤੁਹਾਨੂੰ ਉਦੋਂ ਤੱਕ ਐਨਓਸੀ ਜਾਰੀ ਨਹੀਂ ਕੀਤਾ ਜਾਏਗਾ ਜਦੋਂ ਤੱਕ ਸਾਰਾ ਬਕਾਇਆ ਟੋਲ ਅਦਾ ਨਹੀਂ ਕੀਤਾ ਜਾਂਦਾ। ਦੂਸਰੀ ਗੱਲ ਹੈ ਕਿ ਵਾਹਨਾਂ ਦੀ ਸੁਰੱਖਿਆ ਅਤੇ ਮਿਆਰੀ ਨਿਰੀਖਣ ਦੇ ਲਈ ਲੋੜੀਂਦਾ ਫਿਟਨੈਸ ਸਰਟੀਫਿਕੇਟ ਉਦੋਂ ਤੱਕ ਨਵਿਆਇਆ ਨਹੀਂ ਜਾਏਗਾ ਜਦੋਂ ਤੱਕ ਅਦਾਇਗੀ ਨਾ ਕੀਤੀ ਗਈ ਉਪਭੋਗਤਾ ਫੀਸ ਦਾ ਭੁਗਤਾਨ ਨਹੀਂ ਕੀਤਾ ਜਾਂਦਾ। ਤਾਂ ਹੁਣ ਮੰਤਰਾਲੇ ਨੇ ਸਪਸ਼ਟ ਕੀਤਾ ਹੈ ਕਿ ਅਣਪੇਸ਼ਗੀ ਨਾ ਕੀਤੀ ਗਈ ਉਪਭੋਗਤਾ fees electronic toll collection system ਦੁਆਰਾ ਦਰਜ ਕੀਤੀ ਗਈ ਟੋਲ ਫੀਸ ਨੂੰ ਦਰਸਾਉਂਦੀ ਹੈ, ਪਰ ਰਾਸ਼ਟਰੀ ਰਾਜਮਾਰਗ ਐਕਟ 1956 ਦੇ ਤਹਿਤ ਅਜੇ ਤੱਕ ਅਦਾ ਨਹੀਂ ਕੀਤੀ ਗਈ ਹੈ। ਤਾਂ ਹੁਣ ਵਪਾਰਕ ਵਾਹਨਾਂ ਦੇ ਲਈ ਰਾਸ਼ਟਰੀ ਪਰਮਿਟ ਪ੍ਰਾਪਤ ਕਰਨ ਜਾਂ ਫਿਰ ਬਰਕਰਾਰ ਰੱਖਣ ਦੇ ਲਈ ਹੁਣ ਇਹ ਲਾਜ਼ਮੀ ਹੋਏਗਾ ਕਿ ਵਾਹਨ ਤੇ ਕੋਈ ਟੋਲ ਬਕਾਇਆ ਨਾ ਹੋਵੇ। ਇਹ ਸਰਕਾਰੀ ਫੈਸਲਾ ਭਵਿੱਖ ਦੇ ਵਿੱਚ multi lane free flow system ਦੀਆਂ ਤਿਆਰੀਆਂ ਦਾ ਹਿੱਸਾ ਹੈ। ਇਹ ਸਿਸਟਮ ਦੇ ਤਹਿਤ ਹਾਈਵੇ ਤੇ ਕੋਈ ਭੌਤਿਕ ਟੋਲ ਬੈਰੀਅਰ ਨਹੀਂ ਹੋਣਗੇ। ਇਸ ਦੀ ਬਜਾਏ ਵਾਹਨ ਬਿਨਾਂ ਰੁਕੇ ਲੰਘਣਗੇ ਤੇ ਟੋਲ ਆਪਣੇ ਆਪ ਕੱਟਿਆ ਜਾਏਗਾ। ਸਖਤ ਨਿਯਮ ਇਹ ਯਕੀਨੀ ਬਣਾਉਣਗੇ ਕਿ ਕੋਈ ਵੀ ਵਾਹਨ ਮਾਲਕ ਭੁਗਤਾਨ ਕਰਨ ਤੋਂ ਨਾ ਬਚ ਸਕੇ। ਨਿਯਮਾਂ ਨੂੰ ਸਰਲ ਬਣਾਉਣ ਦੇ ਲਈ ਸਰਕਾਰ ਨੇ ਫਾਰਮ 28 ਦੇ ਵਿੱਚ ਵੀ ਬਦਲਾਅ ਕੀਤੇ ਨੇ। ਅਪਲਾਈ ਕਰਦੇ ਸਮੇਂ ਵਾਹਨ ਮਾਲਕਾਂ ਨੂੰ ਹੁਣ ਇਹ ਐਲਾਨ ਕਰਨਾ ਪਏਗਾ ਕਿ ਉਹਨਾਂ ਦੇ ਵਾਹਨ ਤੇ ਕੋਈ ਟੋਲ ਬਕਾਇਆ ਨਹੀਂ ਹੈ। ਇਸ ਤੋਂ ਇਲਾਵਾ ਫਾਰਮ 28 ਦੇ ਕੁਝ ਭਾਗ ਹੁਣ ਇੱਕ ਆਨਲਾਈਨ ਪੋਰਟਲ ਰਾਹੀਂ ਇਲੈਕਟ੍ਰੋਨਿਕ ਤੌਰ ਦੇ ਉੱਤੇ ਜਾਰੀ ਕੀਤੇ ਜਾ ਸਕਦੇ ਨੇ, ਜਿਸ ਨਾਲ ਜਨਤਾ ਨੂੰ ਸਹੂਲਤ ਮਿਲੇਗੀ। ਤੇ ਇਹ ਸਖਤ ਪ੍ਰਬੰਧ ਨਾ ਸਿਰਫ ਸਰਕਾਰੀ ਮਾਲੀਆ ਵਧਾਉਣਗੇ, ਬਲਕਿ ਹਾਈਵੇ ਤੇ ਟ੍ਰੈਫਿਕ ਭੀੜ ਨੂੰ ਵੀ ਘੱਟ ਕਰਨਗੇ।